ਲੋ ਜੀ, ਸਭ ਤੋਂ ਪਹਿਲਾਂ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਨਟਪੀਰ ਪਹਿਲਵਾਨ ਜੀ ਦਾ ਜਿਹੜਾ ਸਾਲਾਨਾ ਉਰਸ ਆ ਰਿਹਾ ਔਰ ਖਵਾਜਾ ਗਰੀਬ ਨਵਾਜ ਸੁਸਾਇਟੀ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਉਰਸ ਮਨਾਇਆ ਜਾਂਦਾ ਹੈ, ਉਹਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਸਾਲਾਨਾ ਉਰਸ ਮਨਾਇਆ ਜਾ ਰਿਹਾ, ਸਾਡੇ ਛੋਟੇ ਭਾਈ ਕਮਲ ਕੁਮਾਰ ਜੀ, ਸਮਾਜ ਸੇਵਕ, ਜਿਹੜੇ ਹਰ ਸਾਲ, ਮੈਂ ਪਿਛਲੇ ਸਾਲ ਵੀ ਦੱਸਿਆ ਸੀ ਵੀ ਇਹ ਸਿਰਫ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣੇ ਕੋਲੋਂ ਕਰਦੇ ਨੇ, ਕੋਈ ਕਲੈਕਸ਼ਨ ਨਹੀਂ ਕਰਦੇ, ਕਿਸੇ ਨਾਲ ਕੋਈ ਤਾਲਮੇਲ ਨਹੀਂ, ਲੇਕਿਨ ਇਹ ਪਰਮਾਤਮਾ ਨੇ ਇਹਨੂੰ ਸਮਰੱਥਾ ਦਿੱਤੀ ਹੈ ਔਰ ਇਹਨਾਂ ਦੀ ਆਸਥਾ ਹੈ ਨਟਪੀਰ ਪਹਿਲਵਾਨ ਦੇ ਵਿੱਚ, ਜਿਹੜੀ ਸਰਕਾਰ ਹੈ ਸਾਡੀ, ਉਹ ਇਹ ਉਰਸ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਮਨਾਇਆ ਜਾ ਰਿਹਾ 20 ਤਰੀਕ ਨੂੰ ਔਰ 19 ਤਰੀਕ ਨੂੰ ਮਹਿੰਦੀ ਡੋਰੀ ਹੈ ਔਰ 20 ਨੂੰ ਜਿਹੜਾ ਉੱਥੇ ਮਹਿਫਲ ਹੈ, ਜਿਹਦੇ ਵਿੱਚ ਆਲ ਓਵਰ ਇੰਡੀਆ ਦੇ ਮਹਾਨ ਫਨਕਾਰ ਸਲੀਮ ਜੀ, ਨੂਰਾਂ ਸਿਸਟਰ, ਮਾਸ਼ਾ ਅਲੀ ਜੀ, ਹਮਸਰ ਹਯਾਤ, ਅਮਿਤ ਸੈਨਾ ਔਰ ਇੱਕ ਸਾਡੇ ਲੋਕਲ ਨੇ ਸੰਜੇ ਸਵਰੀਆ ਜੀ। ਸੋ ਤਰ੍ਹਾਂ ਤਰ੍ਹਾਂ ਦੇ ਫਨਕਾਰ ਜਿਹੜੇ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣਗੇ। ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈ ਦੇਖਣ ਵਾਲਿਆਂ ਨੂੰ ਕਿ 19 ਨੂੰ ਮਹਿੰਦੀ ਡੋਰੀ ਹੈ ਔਰ 20 ਨੂੰ ਸਾਲਾਨਾ ਉਰਸ ਹੈ। ਉੱਥੇ ਆਣ ਕੇ ਪਰਮਾਤਮਾ ਦਾ ਉੱਥੇ ਆਸ਼ੀਰਵਾਦ ਲਵੋ ਤੇ ਮੇਲੇ ਨੂੰ ਜਿਹੜੇ ਆ ਚਾਰ ਚੰਦ ਲਾਓ। ਇਹ ਜਿਹੜਾ ਮੇਲਾ ਹਰ ਸਾਲ, ਮੈਂ ਪਹਿਲਾਂ ਵੀ ਦੱਸਿਆ ਵੀ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜਾ ਮੇਲਾ ਮਨਾਇਆ ਜਾ ਰਿਹਾ, ਤੋ ਇਹ ਖਵਾਜਾ ਗਰੀਬ ਸੁਸਾਇਟੀ ਜਿਹੜੀ ਹੈ ਉਹਦੇ ਵੱਲੋਂ ਮਨਾਇਆ ਜਾਂਦਾ ਹੈ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਹੋਰ ਵੀ ਮੇਰੇ ਵੀਰ ਬੈਠੇ ਨੇ, ਕਮਲ ਜੀ, ਪਵਨ ਦਰਾਵੜ ਜੀ, ਸ਼ਸ਼ੀ ਜੀ, ਸਾਡੇ ਬੜੇ ਵੀਰ ਛੋਟੇ ਐਡਵੋਕੇਟ ਅੰਕੁਰ ਗੁਪਤਾ ਜੀ, ਸਾਡੇ ਹਲਕਾ ਵੈਸਟ ਦੇ ਇੰਚਾਰਜ ਬੱਬੀ ਪਹਿਲਵਾਨ ਜੀ, ਸਨੀ ਦਾਨਵ ਜੀ। ਸੋ ਸਾਰਾ ਜਿਹੜਾ ਇੱਕ ਵਾਲਮੀਕੀ ਸੰਗਠਨ ਦਾ ਜਿਹੜਾ ਇੱਕ ਮਾਲਾ ਹੈ, ਉਹ ਸਾਰੀ ਮਾਲਾ ਅੱਜ ਇੱਥੇ ਇਕੱਠੀ ਹੋਈ ਹੈ। ਸੋ ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੇਲੇ ਦੀਆਂ ਵਧਾਈਆਂ। ਕਮਲ ਜੀ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਧੰਨਵਾਦ।
ਕੁਮਾਰ ਜੀ, ਕਿੰਨਾ ਉਰਸ ਮਨਾ ਰਹੇ ਹੋ?
ਇਹ ਤੇ ਜੀ ਬਹੁਤ ਸਾਲ ਹੋ ਗਏ, ਮੇਰਾ ਖਿਆਲ ਅਸੀਂ ਇਹ 65ਵਾਂ 66ਵਾਂ ਹੋਣਾ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ। ਲੇਕਿਨ ਇਹ ਕਮਲ ਕੁਮਾਰ ਨੂੰ ਐਸ ਮੇਲੇ ਨੂੰ ਇਹ 65, 66 ਮੈਂ ਤਾਂ ਕਹਿ ਰਿਹਾ ਵੀ ਅਸੀਂ ਉਦੋਂ ਤੋਂ ਦੇਖਦੇ ਨੇ, 20-22 ਸਾਲ ਤੱਕ ਕਮਲ ਨੂੰ ਕਰਦੇ ਨੂੰ ਹੋ ਗਏ ਨੇ। ਸੋ ਇਹ ਸਾਰੇ ਮਤਲਬ ਕਿ ਆਲ ਓਵਰ ਇੰਡੀਆ 'ਚ ਮਸ਼ਹੂਰ ਹੈ ਮੇਲਾ। ਲੋਕ ਇਹਦੀ ਤਾਂਘ 'ਚ ਰਹਿੰਦੇ ਆ ਵੀ ਉਹ ਮੇਲਾ ਕਦੋਂ, ਕਿਉਂਕਿ ਇੱਥੇ ਫਨਕਾਰ ਬੜੇ ਅੱਛੇ ਅੱਛੇ ਆਉਂਦੇ ਆ ਔਰ ਪਰਮਾਤਮਾ ਦਾ ਬੇਹੱਦ ਗੁਣ, ਇਹ ਪੂਰੀ ਰਾਤ ਚੱਲਦਾ ਹੈ। ਔਰ ਤੁਸੀਂ ਉੱਥੇ ਫਿਰ ਵਿਵਸਥਾ ਦੇਖਣਾ ਬਈ ਲੰਗਰ ਦੀ ਵਿਵਸਥਾ ਕੀ ਹੈ, ਕਿਸੇ ਨੂੰ ਪਾਣੀ ਦੀ ਨਹੀਂ, ਕੋਲਡ ਡਰਿੰਕ ਨਾ ਕੋਲਡ ਡਰਿੰਕ, ਕੜਾਹ ਨਾ ਕੜਾਹ, ਖੀਰ ਨਾ ਖੀਰ, ਐਸੇ ਐਸੇ ਪਕਵਾਨ ਉੱਥੇ ਸਰਕਾਰ ਦੇ ਬਣਦੇ ਆ ਜਿਹੜੇ ਕਿ ਲੋਕਾਂ ਨੂੰ ਉਹ ਆਕਰਸ਼ਿਤ ਕਰਦੇ ਨੇ। ਜਿੱਥੇ ਵਿਆਹਾਂ ਨਹੀਂ ਹੁੰਦਾ, ਸਟਾਲ ਲੱਗੇ ਨੇ ਉੱਥੇ, ਤਰ੍ਹਾਂ ਤਰ੍ਹਾਂ ਦੇ ਉੱਥੇ ਪਕਵਾਨ ਪੱਕਦੇ ਨੇ। ਇਹ ਹਰ ਸਾਲ ਹੁੰਦਾ ਹੈ।
ਪਰ ਸਰਕਾਰ ਸੇਵਾ ਲੈ ਰਹੇ ਨੇ ਕਮਲ ਹੋਣਾਂ ਕੋਲ।
ਇਹ ਭਾਜੀ, ਇਹ ਪਰਮਾਤਮਾ ਜਿਹਦੀ ਡਿਊਟੀ ਲਾਉਂਦਾ ਉਹੀ ਕਰਦਾ ਹੈ।
ਜੀ, ਬਿਲਕੁਲ।
ਇਹ ਜਿਹਦੀ ਕਮਲ ਦੀ ਡਿਊਟੀ ਲਾਈ ਹੈ ਪਰਮਾਤਮਾ ਨੇ, ਇਹ ਕਮਲ ਹੀ ਕਰਦਾ ਹੈ। ਦੇਖੋ, ਫਿਰ ਅੱਜ ਆਪਾਂ ਇੱਕ ਘਰ ਦਾ ਵਿਆਹ ਕਰਨਾ ਹੋਵੇ ਨਾ, ਤੇ ਉਹਦੇ 'ਚ ਕਿੰਨੀ ਸਮੱਸਿਆ ਆਉਂਦੀ ਹੈ। ਲੇਕਿਨ ਆਹ ਦੇਖੋ, ਆਲ ਓਵਰ ਪੰਜਾਬ ਨੂੰ ਇਕੱਠਿਆਂ ਕਰਨਾ, ਫਿਰ ਤੁਸੀਂ ਦੇਖੋ ਵੀ ਇਹ ਮਹੀਨਾ ਮਹੀਨਾ ਪਹਿਲਾਂ ਚੱਲਦਾ ਆ ਔਰ ਇਹਦੇ ਵਿੱਚ ਤਿਆਰੀਆਂ ਤੇ ਬਹੁਤ ਸਮਾਂ ਲੱਗਦਾ। ਅੱਜ ਕਿੰਨੀ ਤਰੀਕ ਹੈ? 18। ਅੱਜ ਦੇਖ ਲਓ, ਤਿਆਰੀਆਂ ਸ਼ੁਰੂ ਹੋ ਗਈਆਂ ਕੱਲ੍ਹ ਦੀਆਂ ਹੀ। ਸੋ ਇਸ ਕਰਕੇ ਮੈਂ ਇੰਨਾ ਕਹਿਣਾ, ਬਾਕੀ ਪਤਵੰਤਿਆਂ ਨੇ ਵੀ ਬੋਲਣਾ ਹੈ।
ਲੋਕਾਂ ਨੂੰ ਵੀ ਉਡੀਕ ਰਹਿੰਦੀ ਹੋਣੀ ਹੈ ਨਾਲ ਦੀ, ਹੈ ਨਾ?
ਤੇ ਮਤਲਬ ਸਮਾਜ ਸੇਵਕ ਵੀ ਆਉਂਦੇ ਨੇ, ਐਡਵੋਕੇਟ ਆਉਂਦੇ ਨੇ, ਸਾਰੇ ਸਰ ਜਿੰਨੀ ਸਰਕਾਰ ਨਾਲ ਜਿਹਦਾ ਲਗਾਓ ਸਾਰੇ ਆਉਂਦੇ ਨੇ। ਇੱਕ ਰਾਜਨੀਤੀ ਨਹੀਂ ਹੈ, ਇੱਕ ਧਾਰਮਿਕ ਮੰਚ ਹੈ। ਜਿੱਦਾਂ ਹੁਣ ਸਾਡੇ ਵਿੱਚ ਬੱਬੀ ਪਹਿਲਵਾਨ ਜੀ ਬੈਠੇ ਨੇ, ਇਹ ਸਾਡੇ ਨਾਲ ਬੈਠੇ ਨੇ, ਸਾਰੇ ਹੀ, ਫਿਰ ਇੱਕ ਪਾਰਟੀ ਨਹੀਂ ਹੈ, ਸਾਰੀਆਂ ਪਾਰਟੀਆਂ ਦੇ ਲੋਕ ਇੱਥੇ ਆਉਂਦੇ।
ਇਹ ਤਿੰਨ ਚਾਰ ਪਾਰਟੀਆਂ ਤਾਂ ਇੱਥੇ ਬੈਠੀਆਂ ਜੀ।
ਇੱਥੇ ਬੈਠੇ।
ਸਾਰੀਆਂ ਦਾ ਸਹਿਯੋਗ ਹੈ।
ਮੇਲੇ ਦੇ ਵਿੱਚ ਸੰਗਤ ਵਾਸਤੇ ਕਿਹੜੇ ਕਿਹੜੇ
ਬਾਬਾ ਜੀ ਦਾ ਦਰਬਾਰ ਆ, ਬਾਬਾ ਜੀ ਦਾ ਦਰਬਾਰ ਆ, ਇਹ ਸੰਗਤਾਂ ਕਰਵਾ ਰਹੀਆਂ, ਮੈਂ ਨਹੀਂ ਕਰਵਾ ਰਿਹਾ। ਜੋ ਕੁਛ ਕਰਵਾ ਰਿਹਾ, ਉਹ ਕਰਵਾ ਰਿਹਾ। ਉਹ ਮੈਨੂੰ ਛੱਡ ਕੇ ਕਿਸੇ ਹੋਰ ਦੀ ਵੀ ਡਿਊਟੀ ਲਗਾ ਸਕਦਾ, ਹੈ ਨਾ? ਪਰਮਾਤਮਾ ਤੋਂ ਵੱਡੀ ਗੱਲ ਕੋਈ ਨਹੀਂ। ਉਹਨੇ ਮੇਰੇ ਇੱਕ ਡਿਊਟੀ ਲਾਈ ਆ, ਤੁਹਾਡੇ ਵਰਗੇ ਸਾਰੇ ਭਰਾ ਸਹਿਯੋਗ ਦੇ ਰਹੇ ਆ ਤੇ ਮੇਲਾ ਇਸ ਕਰਕੇ। ਬਾਕੀ ਹਾਂ, ਬੜੀਆਂ ਮੁਸ਼ਕਲ ਆਈਆਂ, ਬੜੀਆਂ ਅੜਚਣ ਆਈਆਂ, ਪਰ ਮੈਂ ਮੀਡੀਆ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਨੂੰ ਦਰਗਾਹ ਨਾਲ ਇੱਕ ਬਾਬਾ ਜਿਹੜੇ ਬੈਠੇ ਨੇ ਅਵਤਾਰ ਜੀ, ਉਹਨਾਂ ਨੂੰ ਮੈਂ ਮੀਡੀਆ ਤੇ, ਅਸੀਂ ਕੋਈ ਕਬਜ਼ਾ ਕਰਨ ਦੇ ਬਹਾਨੇ, ਉਹ ਨਾ ਵਿਵਾਦ, ਹਰ ਸਾਲ ਵਿਵਾਦ ਚੱਲਦੇ ਨੇ ਵੀ ਘਰੇ ਕਮਲ ਹੋਣਾਂ ਨੇ ਕਬਜ਼ਾ ਕਰ ਲੈਣਾ, ਕਮਲ ਹੋਣਾਂ ਨੇ ਕਬਜ਼ਾ ਕਰ ਲੈਣਾ। ਸਾਡੇ ਮਨ 'ਚ ਕਦੀ ਇਹੋ ਜਿਹੀ ਗੱਲ ਆਈ ਨਹੀਂ ਤੇ ਨਾ ਕਦੀ ਆਊਗੀ। ਉਸ ਪਰਮਾਤਮਾ ਨੇ ਇੱਕ, ਮੈਂ ਬੜੇ ਛੋਟੀ ਜਿਹੀ ਫੈਮਿਲੀ ਨੂੰ ਬਿਲੋਂਗ ਕਰਦਾ, ਬੜੇ ਗਰੀਬ ਪਰਿਵਾਰ ਤੋਂ ਉੱਠ ਕੇ ਪਰਮਾਤਮਾ ਨੇ ਅੱਜ ਰੋਟੀ ਜੋਗਾ ਕੀਤਾ। ਮੈਂ ਉਸ ਦਰਬਾਰ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਸ ਮੇਰੇ ਵਰਗੇ ਬੰਦੇ ਨੂੰ ਇੱਥੋਂ ਤੱਕ ਪਹੁੰਚਾਇਆ, ਮੈਨੂੰ ਇਸ ਕਾਬਿਲ ਸਮਝੀ ਕਿ ਮੈਂ ਉਹਦਾ ਦਰਬਾਰ ਦਾ ਮੇਲਾ ਕਰਵਾ ਸਕਾਂ ਤੇ ਉਹਨਾਂ ਦੀ ਦੇਣ ਆ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ, ਤੁਹਾਨੂੰ ਪਤਾ ਕਿ ਆਪਾਂ ਜ਼ਿੰਦਗੀ ਨਾ ਕਿਸੇ ਨਾਲ ਮਾੜਾ ਕੀਤਾ, ਨਾ ਕਰਾਂਗੇ। ਜੋ ਮੇਰੇ ਭਰਾ ਸ਼ਹਿਰ ਦੇ ਵਿੱਚ ਮੇਰੀ ਕੋਈ ਮਾੜਾ ਚੰਗਾ ਮੇਰੇ ਬਾਰੇ ਬੋਲਦੇ ਵੀ ਆ, ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਰੱਬ ਉਹਨਾਂ ਨੂੰ ਰਾਜ਼ੀ ਰੱਖੇ, ਬਸ ਜੀਂਦੇ ਵਸਦੇ ਰਹਿਣ। ਬਾਬਾ ਜੀ ਬੈਠੇ ਆ ਜੀ, ਬਸ ਉਹੀ ਰਾਜ ਆ ਮੇਰਾ, ਤਾਂ ਉਹੀ ਰਾਜ ਆ। ਮੇਰੇ ਤੇ ਮਦਰ ਫਾਦਰ ਵੀ ਨਹੀਂ ਹੈਗੇ ਦੁਨੀਆ ਤੇ, ਮੇਰਾ ਉਹੀ ਮਾਂ ਵਾ, ਉਹੀ ਮੇਰਾ ਬਾਪ ਆ, ਬਸ ਮੇਰਾ ਰਾਜ ਹੀ ਖਵਾਜਾ ਜੀ ਆ। ਉਹਨਾਂ ਤੋਂ ਇਲਾਵਾ ਮੇਰਾ ਕੋਈ ਰਾਜ ਨਹੀਂ ਭਾਜੀ।
ਇੱਕ ਕੀਤਾ ਆਪਸ ਚ ਪਰਿਆਵਰਨ ਕੀਤਾ ਕਿ 5000 ਬੂਟੇ ਲਾ ਰਹੇ ਆ, ਪਰ ਬੂਟੇ ਲਗਾਣੇ ਬਹੁਤ ਸੌਖੀ ਗੱਲ ਆ, ਪਰ ਉਹਨੂੰ ਪਾਲਣਾ ਬਹੁਤ ਔਖੀ ਗੱਲ ਆ।
ਪਰਿਆਵਰਨ, ਹਾਂ।
ਅਸੀਂ ਆਪਣੀ ਪੂਰੀ ਟੀਮ ਨੂੰ ਕਿਹਾ, ਭਾਜੀ ਅਸੀਂ ਇਸ ਗੱਲ ਨੂੰ ਤਾਂ ਕਰੀਏ ਜੇ ਆਪਾਂ ਸਮਾਜ ਦੇ ਵਿੱਚ ਬੂਟਿਆਂ ਦੀ ਪਾਲਣਾ ਕਰ ਸਕਦੇ ਹਾਂ। ਮੇਰੀ ਸਾਰੀ ਟੀਮ ਨੇ ਸਲਾਹ ਕੀਤੀ, ਆਪਣੀ ਖਵਾਜਾ ਗਰੀਬ ਨਵਾਜ ਦਾ ਸੁਸਾਇਟੀ ਨੇ ਕਿਹਾ ਵੀ ਅਸੀਂ ਭਾਜੀ ਮਾਲੀ ਰੱਖੀਏ, ਕੁਛ ਰੱਖੀਏ, ਅਸੀਂ ਸਾਰੇ, ਮੈਂ ਨਹੀਂ ਕਰਦਾ, ਮੈਂ ਕੋਈ ਪਰਸਨਲ ਨਿੱਜੀ ਕਹਾਂ ਕਿ ਮੈਂ ਆਪਣੀ ਜੇਬ ਚੋਂ ਪਰਸਨਲ ਕਦੀ ਨਹੀਂ ਕਰਦਾ। ਅਸੀਂ ਸਾਰੇ ਆਪਣਾ ਮੇਰੇ 10-20 ਦੋਸਤਾਂ ਦਾ ਆਪਸ 'ਚ ਗਰੁੱਪ ਆ, ਸਾਰੇ ਪੈਸੇ ਪਾਉਂਦੇ ਆ ਤੇ ਤਦ ਬਾਬਾ ਜੀ ਦਾ ਮੇਲਾ ਹੁੰਦਾ ਵਾ। ਮੈਂ ਕਹਾਂ ਕਿ ਕਮਲ ਕਰਦਾ, ਕਮਲ ਨਹੀਂ, ਸੰਗਤਾਂ ਕਰਦੀਆਂ, ਅੰਮ੍ਰਿਤਸਰ ਸ਼ਹਿਰ ਦੇ ਵਾਸੀ ਕਰਦੇ ਨੇ, ਸੁਸਾਇਟੀ ਕਰਦੀ ਆ ਤੇ ਅਸੀਂ ਦੋ ਚਾਰ ਮਾਲੀ ਵੀ ਰੱਖਾਂਗੇ।
ਵਾਤਾਵਰਨ ਦੀ ਤੁਸੀਂ ਗੱਲ ਕੀਤੀ ਹੈ, ਪਿੰਡਾਂ ਦੇ ਵਿੱਚ ਇਹ ਵੀ ਬਹੁਤ ਵੱਡੀ ਮੁਸ਼ਕਲ ਆਈ ਹੈ, ਰੁੱਖਾਂ ਨੂੰ ਅੱਗ ਲਗਾਈ ਗਈ ਹੈ। ਕੀ ਇਹ ਤੁਹਾਡੀ ਸੁਸਾਇਟੀ ਜਿਹੜੀ ਹੈ ਜਾਂ ਤੁਹਾਡੀ ਟੀਮ ਜਿਹੜੀ ਆ, ਪਿੰਡਾਂ ਤੱਕ ਵੀ ਆਪਣੇ ਭਾਈਚਾਰੇ ਨਾਲ ਵਰਕ ਕਰਕੇ, ਸ਼ਮਸ਼ਾਨ ਘਾਟ ਨੇ ਬਹੁਤ ਸਾਰੀਆਂ ਐਸੀਆਂ ਪੰਚਾਇਤੀ ਜਗ੍ਹਾ ਨੇ ਜਿੱਥੇ ਉਪਰਾਲਾ ਕੀਤਾ ਜਾ ਸਕਦਾ?
ਬਿਲਕੁਲ ਜੀ, ਬਿਲਕੁਲ। ਪਤਾ ਕੀ, ਜੇ ਸਾਡੇ ਤੱਕ, ਸਾਡੇ ਨੰਬਰ ਹੈਗੇ ਦੁਬਾਰਾ ਦਿੱਤੇ ਗਏ ਸੁਸਾਇਟੀ ਦੇ ਉੱਪਰ, ਸਾਡੇ ਤੱਕ ਜੇ ਕੋਈ ਅਪਰੋਚ ਕਰੇਗਾ ਵੀਰ ਤੇ ਅਸੀਂ ਉੱਥੇ ਤੱਕ ਪਹੁੰਚਾਂਗੇ ਜੀ। ਹੁਣ ਜਿੱਦਾਂ ਆਪਣਾ ਫਰੀਦਕੋਟ ਸਾਈਡ ਚੱਲ ਜਾਓ, ਜ਼ਮੀਨ 'ਚ ਕਿੰਨਾ ਨੀਚੇ ਪਾਣੀ ਆ ਗਿਆ, ਹੈ ਨਾ, ਆ ਗਿਆ, ਤੁਸੀਂ ਦੇਖਦੇ ਹੋ। ਅਸੀਂ ਤੇ ਚਲੋ 10, 20, 25, 30 ਸਾਲ ਹੋਰ ਆ, ਆਉਣ ਵਾਲੀ ਜਨਰੇਸ਼ਨ ਨੂੰ ਪਾਣੀ ਦੀ ਦਿੱਕਤ ਆਊਗੀ, ਬਹੁਤ ਪ੍ਰੋਬਲਮ ਆਊਗੀ ਉਹਨਾਂ ਨੂੰ ਪਾਣੀ ਦੀ। ਅਸੀਂ ਕਹਿੰਦੇ ਕਿ ਹਰ ਵਰਗ ਨੂੰ ਇੱਕ ਚਾਹੀਦਾ ਵੀ ਜਿਹਦਾ ਕਿਹਦਾ ਬਰਥਡੇ ਆ, ਕਿਹਦਾ ਖੁਸ਼ੀ ਦਾ ਦਿਨ ਆ, ਉਹਨੂੰ ਕਮ ਸੇ ਕਮ 10 ਬੂਟੇ ਲਗਾਉਣੇ ਚਾਹੀਦੇ ਆ। ਪਰ ਬੂਟੇ ਲਗਾਉਣ ਦੇ ਨਾਲ ਨਾਲ ਉਸ ਬੂਟੇ ਦੀ ਪਾਲਣਾ ਵੀ ਕਰਨੀ ਚਾਹੀਦੀ, ਦੇਖ ਰੇਖ ਕਰਨੀ ਚਾਹੀਦੀ ਆ ਜੀ।
ਦੇਖ ਕੇ ਜੀ ਇੱਧਰ। ਹਾਂਜੀ, ਨਾਮ ਬੋਲ ਕੇ ਆਪਣਾ।
ਮੈਂ ਪਵਨ ਦਰਾਵੜ ਔਰ ਅੱਜ ਅਸੀਂ ਇੱਥੇ ਇੱਕ ਪ੍ਰੈਸ ਵਾਰਤਾ ਵਿੱਚ ਬੈਠੇ ਹਾਂ, ਜਿਹਦੇ ਵਿੱਚ ਕੁਮਾਰ ਦਰਸ਼ਨ ਜੀ ਨੇ ਦੱਸਿਆ ਪਹਿਲਾਂ ਵੀ ਕਿ ਕਮਲ ਕੁਮਾਰ ਜੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਾਫੀ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਬਾਬਾ ਨਟਪੀਰ ਪਹਿਲਵਾਨ ਜੀ ਦਾ ਮੇਲਾ ਮਨਾਇਆ ਜਾਂਦਾ ਹੈ। ਦੱਸਿਆ ਗਿਆ ਕਿ 50-60 ਸਾਲ ਹੋ ਗਏ ਸਾਨੂੰ ਦੇਖਦਿਆਂ ਹੀ ਔਰ 15-20 ਸਾਲ ਤੋਂ ਲਗਾਤਾਰ ਬਹੁਤ ਬਖੂਬੀ ਸੇਵਾ ਕਰ ਰਹੇ ਆ। ਲੰਗਰ ਦਾ ਇੰਤਜ਼ਾਮ, ਜੋੜਾ ਘਰ ਦਾ ਇੰਤਜ਼ਾਮ, ਹਰ ਸੁੱਖ ਸੁਵਿਧਾ ਜਿਹੜੀਆਂ ਲੰਗਰਾਂ ਦੇ ਮੇਲਿਆਂ ਦੇ ਵਿੱਚ ਹੋਣੀਆਂ ਚਾਹੀਦੀਆਂ ਵਾ। ਔਰ ਇਹ ਜਿਹੜਾ ਮੇਲਾ ਆ, ਜਿੱਥੇ ਕਮਲ ਕੁਮਾਰ ਜੀ ਦਾ ਸਹਿਯੋਗ ਆ, ਉੱਥੇ ਸੰਗਤ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਵਾ। ਸੰਗਤ ਭਰਪੂਰ ਪਹੁੰਚਦੀ ਹੈ। ਸਿੰਗਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਦੱਸਿਆ ਜਿਸ ਤਰ੍ਹਾਂ ਕਿ ਬੜੇ ਨਾਮਵਰ ਸਿੰਗਰ ਇਸ ਵਾਰ ਵੀ ਆ ਰਹੇ ਆ ਔਰ ਪਹਿਲਾਂ ਵੀ ਬਹੁਤ ਵੱਡੇ ਨਾਮ ਜਿਹੜੇ ਸਿੰਗਰ ਆ, ਸੁਪਰਸਟਾਰ, ਜਿਹੜੇ ਇੰਡੀਆ ਦੇ ਸੁਪਰਸਟਾਰ ਸਿੰਗਰ ਆ, ਉਹ ਇਸ ਮੇਲੇ 'ਚ ਗਾ ਕੇ ਗਏ ਆ।
ਲੋਕੇਸ਼ਨ ਕੀ ਹੈਗੀ ਹੈ ਜੀ ਜਗ੍ਹਾ ਦੀ ਜਿੱਥੇ ਮਨਾਉਂਦੇ ਮੇਲਾ?
ਇਹ ਸਰ ਸਾਡੇ ਬਿਲਕੁਲ ਬੈਕ ਸਾਈਡ ਤੇ ਹੈ ਜੀ, ਸਨ ਫਰਾਂਸਿਸ ਸਕੂਲ ਹੈ ਜੀ। ਤੇ ਫੂਡੀਜ਼ ਰੈਸਟੋਰੈਂਟ ਹੈ। ਬਿਲਕੁਲ ਜਿਹੜਾ ਸ਼ਹਿਰ ਦਾ ਮੇਨ ਪਲੇਸ, ਜਿਹਨੂੰ ਆਪਾਂ ਸ਼ਹਿਰ ਦਾ ਹਾਰਟ ਕਹਿੰਦੇ ਆ, ਇਹ ਉਹ ਪਲੇਸ ਹੈ ਜੀ।
ਸਰ, ਸੰਗਤਾਂ ਨੂੰ ਵੀ ਕਿੰਨੀ ਕੁ ਉਡੀਕ ਰਹਿੰਦੀ ਹੈ ਇਸ ਮੇਲੇ ਦੀ?
ਦੇਖੋ ਜੀ, ਹਰ ਸਾਲ ਬਹੁਤ ਛੋਟੇ ਛੋਟੇ ਤੋਂ ਛੋਟਾ ਸ਼ੁਰੂ ਕੀਤਾ ਹੈ ਔਰ ਅੱਜ ਲੱਖਾਂ ਦੀ ਤਾਦਾਦ 'ਚ ਲੋਕ ਉੱਥੇ ਪਹੁੰਚਦੇ ਆ, ਪੂਰਾ ਇਲਾਕਾ ਪਹੁੰਚਦਾ ਹੈ। ਇਹ ਜਿਹੜਾ ਗਵਾਲਮੰਡੀ ਇਲਾਕਾ ਤਾਂ ਹੈ, ਉਹਨਾਂ ਦੀ ਸ਼ਰਧਾ ਤਾਂ ਜੁੜੀ ਹੋਈ ਹੈ ਨਾਲ, ਬਟ ਜਿਹੜੇ ਸ਼ਹਿਰ ਵਾਸੀ ਹੈ, ਪੰਜਾਬ ਤੋਂ ਲੋਕ ਸਪੈਸ਼ਲ ਇਸ ਮੇਲੇ ਵਿੱਚ ਪਹੁੰਚਦੇ ਨੇ।
ਸਰ, ਆਪਣੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਹਿਰ ਵਾਸੀ ਨੂੰ ਇਹੀ ਮੈਸੇਜ ਹੈ ਜੀ, ਇਸ ਪਵਿੱਤਰ ਜਗ੍ਹਾ ਤੇ ਬਹੁਤ ਪੁਰਾਣੀ ਜਗ੍ਹਾ ਹੈ ਜੀ, ਪ੍ਰਾਚੀਨ ਮੰਦਿਰ ਹੈ, ਪ੍ਰਾਚੀਨ ਦਰਗਾਹ ਹੈ। ਔਰ ਸੰਗਤਾਂ ਨੂੰ ਇਹੀ ਹੈ ਕਿ ਉੱਥੇ ਆ ਕੇ ਆਸ਼ੀਰਵਾਦ ਲਵੋ, ਮਨੋਕਾਮਨਾ ਪੂਰੀਆਂ ਹੁੰਦੀਆਂ ਵਾ, ਲੋਕ ਆਉਂਦੇ ਆ, ਉਹ ਪ੍ਰਤੱਖ ਹੈ।
ਜਿੱਥੇ ਇਹੋ ਜਿਹੇ ਸਮਾਜ ਸੇਵੀ ਇਹੋ ਜਿਹੀਆਂ ਸੇਵਾ ਕਰਦੇ ਨੇ ਧਾਰਮਿਕ, ਪਰ ਕਿਤੇ ਨਾ ਕਿਤੇ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਆ, ਭਾਵੇਂ ਉਹ ਝੂਠੇ ਇਲਜ਼ਾਮ ਦੀ ਗੱਲ ਕਰ ਲਓ। ਫਿਲਹਾਲ ਇਸ ਸਵਾਲ ਜਿਹੜਾ ਇਸ ਪ੍ਰੈਸ ਕਾਨਫਰੰਸ ਤੇ ਨਹੀਂ ਆ, ਪਰ ਫਿਰ ਵੀ ਸਵਾਲ ਕਰਨਾ ਇਹ ਬਣਦਾ ਹੈ ਕਿ ਕਿਉਂ ਐਸੇ ਲੋਕ ਨੇ?
ਭਾਜੀ, ਜਦੋਂ ਆਪਾਂ ਧਰਮ ਦੇ ਕੰਮ ਤੇ ਚੱਲਦੇ ਨਾ, ਜਿਹੜਾ ਬੰਦਾ ਧਰਮ ਦੇ ਕੰਮ ਕਰਦਾ, ਉਹਦੇ ਵਾਸਤੇ ਰੋੜੇ ਤਾਂ ਅੱਗੇ ਆਉਂਦੇ ਹੀ ਹੈ, ਹਨਾ? ਅਸੀਂ ਪਹਿਲਾਂ ਵੀ ਬੜੀ ਵਾਰੀ ਕਿਹਾ ਕਿ ਜਿਹੜੇ ਕੰਮ ਕਮਲ ਕੁਮਾਰ, ਇਹਦੇ ਮੂੰਹ ਤੇ ਨਹੀਂ ਹੈ, ਸਾਡਾ ਛੋਟਾ ਭਾਈ ਹੈ, ਇਹਦੇ ਮੂੰਹ ਤੇ ਨਹੀਂ ਹੈ, ਜਿਹੜੇ ਸੋਸ਼ਲ ਕੰਮ ਹੈ, ਲੋਕਾਂ ਨੂੰ ਰਾਸ਼ਨ ਮੁਹੱਈਆ ਕਰਾਉਣਾ, ਕੰਬਲ ਸਰਦੀਆਂ 'ਚ, ਗਰਮੀਆਂ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ, ਇਹ ਬੰਦਾ, ਚਲੋ ਪਰਮਾਤਮਾ ਨੇ ਆਪਣਾ ਅਪਾਰ ਕਿਰਪਾ ਇਸ ਬੰਦੇ ਤੇ, ਆਪਣੇ ਕਿਰਤ ਵਿੱਚੋਂ ਦਸਵੰਧ ਕੱਢ ਕੇ ਆਪਣੀ ਹੈਸੀਅਤ ਤੋਂ ਜ਼ਿਆਦਾ ਕਰਦਾ ਇਹ ਬੰਦਾ।
ਜੀ, ਇੱਕ ਹੋਰ ਅੱਜ ਨਵਾਂ ਸ਼ੁਰੂ ਕੀਤਾ, ਸੰਸਕਾਰ ਲਵਾਰਿਸ।
ਬਿਲਕੁਲ, ਉਹ ਮੈਂ ਦੇਖਿਆ ਸੀ, ਉਹ ਮੈਂ ਦੇਖਿਆ ਸੀ। ਔਰ ਬਹੁਤ ਵਧੀਆ ਕਾਰਿਆ ਹੈ। ਲੋਕੀ ਤਾਂ ਮੱਲਾਂ ਮਾਰ ਕੇ ਬੈਠੇ ਆ, ਕਰੋੜਾਂ ਅਰਬਾਂ ਪਤੀ ਲੋਕ ਬੈਠੇ ਪਏ ਆ, ਪਰ ਆਹ ਹੋਣਾ ਚਾਹੀਦਾ ਖਰਚਣ ਵਾਸਤੇ।
ਮੇਰਾ ਕਮਲ ਭਾਈ ਨੂੰ ਇੱਕ ਸਵਾਲ ਆ। ਕਮਲ ਜੀ, ਬੜਾ ਹੀ ਜੱਦੋਜਹਿਦ ਨਾਲ ਤੁਸੀਂ ਇੱਥੇ ਮਹਾਰਾਜ ਦਾ ਨਾਮ ਲੈਂਦੇ ਸੀ ਤੁਸੀਂ ਤੇ ਇਸ ਮੇਲੇ ਦੀ ਸ਼ੁਰੂਆਤ ਕਰਾਈ ਸੀ, ਮੈਨੂੰ ਯਾਦ ਆ, ਅੱਜ ਤੋਂ ਮੇਰੇ ਖਿਆਲ 5, 7, 10 ਸਾਲ ਪਹਿਲਾਂ ਦੀ ਗੱਲ ਹੈ। ਤੇ ਅੱਜ ਕਿੱਦਾਂ ਲੱਗ ਰਿਹਾ ਕਿ
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਉਤਸਵ ਮਨਾਇਆ ਜਾ ਰਿਹਾ, ਮੈਂ ਇਹਦੀ ਬਹੁਤ ਸ਼ਲਾਘਾ ਕਰਦਾ ਔਰ ਖਾਸ ਕਰਕੇ ਜਿਹੜੀ ਦੋ ਚੀਜ਼ਾਂ ਨਵੀਆਂ ਕੀਤੀਆਂ, ਜਿਹੜੀਆਂ ਅੱਜ ਤੱਕ ਕੋਈ ਨਹੀਂ ਕਰ ਸਕਿਆ, ਇੱਕ ਬਲੱਡ ਡੋਨੇਟ ਕਰਨ ਦਾ, ਦੂਜਾ ਬੂਟੇ, ਫਲਦਾਰ ਬੂਟੇ ਲਾਉਣ ਦਾ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀਆਂ ਜ਼ਿੰਦਗੀ ਦੀਆਂ ਅਹਿਮ ਨੇ। ਬਲੱਡ ਹਰ ਬੰਦੇ ਨੂੰ ਚਾਹੀਦਾ, ਕਿਸੇ ਵੇਲੇ ਕੋਈ ਮੁਸੀਬਤ 'ਚ ਹੁੰਦਾ, ਉਹਨੂੰ ਬਲੱਡ ਨਹੀਂ ਮਿਲਦਾ ਤੇ ਉਹਦੇ ਵਾਸਤੇ ਬਹੁਤ ਪਰੇਸ਼ਾਨੀ ਹੁੰਦੀ ਆ। ਤੇ ਪੌਦੇ ਇਸ ਕਰਕੇ ਜ਼ਰੂਰੀ ਆ ਕਿ ਅਸੀਂ ਆਬੋ ਹਵਾ ਜਿਹੜੀ ਚੰਗੀ ਲੈ ਸਕਾਂਗੇ, ਸਾਡਾ ਜੀਵਨ ਜਿਹੜਾ ਹੈਗਾ ਉਹ ਸਹੀ ਚੱਲੇਗਾ। ਦੂਜਾ ਨੰਬਰ ਇਹ ਕਿ ਕਮਲ ਕੁਮਾਰ ਬੋਰੀ ਸਮਾਜ ਸੇਵਕ ਸੀ, ਸਮਾਜ ਸੇਵਕ ਹੈਗਾ ਔਰ ਸਮਾਜ ਸੇਵਕ ਰਹੇਗਾ। ਜਿਹੜਾ ਬੰਦਾ ਆਪਣੇ ਪਰਿਵਾਰ ਦੀ ਰੋਟੀ ਲੈ ਕੇ ਗਰੀਬ ਬੰਦੇ ਨੂੰ ਦਿੰਦਾ, ਉਸ ਤੋਂ ਵੱਡਾ ਮਾਣ ਕੋਈ ਨਹੀਂ ਗਾ। ਲੋਕ ਤੇ ਲੋਕਾਂ ਅੱਜ ਕੱਲ੍ਹ ਜੇਬਾਂ ਕੱਟਦੇ ਆ, ਇੱਕ ਦੂਜੇ ਵੱਲ ਦੇਖਦੇ ਆ। ਇਹ ਬੰਦਾ ਆਪਣੇ ਪਰਿਵਾਰ ਦਾ ਘੱਟ ਸੋਚਦਾ ਤੇ ਗਰੀਬਾਂ ਦਾ ਜ਼ਿਆਦਾ ਸੋਚਦਾ, ਇਸ ਕਰਕੇ ਕਿ ਪ੍ਰਮਾਤਮਾ ਦੀ, ਉਹ ਸ਼ਹਿਨਸ਼ਾਹ ਦੀ ਇਹਦੇ ਤੇ ਕਿਰਪਾ, ਉਹ ਸ਼ਹਿਨਸ਼ਾਹ ਦੀ ਮਿਹਰ ਆ, ਜਿਹਦੇ ਕਰਕੇ ਇਹਦਾ ਮਨ ਹਰ ਸਾਲ ਦੇ ਅਖੀਰਲੇ ਮਹੀਨੇ ਵਿੱਚ ਤੜਪਦਾ ਔਰ ਇਹ ਚਾਹੁੰਦਾ ਕਿ ਇਹ ਮੇਲਾ ਹਰ ਸਾਲ ਉੱਦਾਂ ਦਾ ਮਨਾਇਆ ਜਾਵੇ ਤੇ ਉਹਦੇ ਨਾਲੋਂ ਵੱਧ ਕੇ ਮਨਾਇਆ ਜਾਵੇ। ਬੜੇ ਬੜੇ ਕਲਾਕਾਰ ਔਰ ਬੜੇ ਬੜੇ ਸਿਆਸੀ ਲੀਡਰ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਆ, ਉੱਥੇ ਮੇਲੇ ਤੇ ਆਉਂਦੇ ਆ, ਸੀਸ ਝੁਕਾਉਂਦੇ ਆ ਔਰ ਦੋ ਲਫ਼ਜ਼, ਚਾਰ ਲਫ਼ਜ਼ ਬੋਲ ਕੇ ਜਿਹੜੇ ਜਾਂਦੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰਦਾ, ਕਿਉਂਕਿ ਐਸੇ ਕੰਮ ਜਿਹੜੇ ਆ ਸਮਾਜ ਦੇ ਹਰ ਬੰਦਿਆਂ ਨੂੰ ਕਰਨੇ ਚਾਹੀਦੇ ਆ। ਸੋ ਮੈਂ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਕਮਲ, ਉਹਨਾਂ ਦੀ ਸਾਰੀ ਟੀਮ ਤਗੜੇ ਹੋ ਕੇ ਇਹ ਜਿਹੜਾ ਬੀੜਾ ਚੁੱਕਿਆ, ਇਹ ਲਗਾਤਾਰ ਮਨਾਉਂਦੇ ਰਹਿਣ।
ਮੇਰਾ ਨਾਮ ਸ਼ਸ਼ੀ ਗਿੱਲ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ ਜੀ। ਅੱਜ ਜਿਹੜੇ ਮਸਲੇ ਤੇ ਆਪਾਂ ਪ੍ਰੈਸ ਕਾਨਫਰੰਸ ਹੋ ਰਹੀ ਆ ਖਵਾਜਾ ਗਰੀਬ ਨਵਾਜ ਸੇਵਾ ਸੋਸਾਇਟੀ ਵੱਲੋਂ, ਜਿਹੜੇ ਕਿ ਬਹੁਤ ਹੀ ਵੱਡੇ ਪੱਧਰ ਤੇ ਮੇਲਾ ਮਨਾਇਆ ਜਾਂਦਾ, ਉਰਸ ਮਨਾਇਆ ਜਾਂਦਾ ਉਹਨਾਂ ਦਾ, ਔਰ ਉਹਦੀਆਂ ਪਹਿਲੇ ਸਭ ਨੂੰ ਲੱਖ ਲੱਖ ਮੁਬਾਰਕਾਂ, ਖਾਸ ਕਰਕੇ ਸਾਡੇ ਸਮਾਜ ਸੇਵਕ ਕਮਲ ਕੁਮਾਰ ਜੀ, ਜਿਹੜੇ ਕਿ ਇਹ ਸਾਰੀ ਮੂਵਮੈਂਟ ਨੂੰ, ਸਾਰੇ ਮੇਲੇ ਨੂੰ ਲੈ ਕੇ ਬਹੁਤ ਚਿੰਤਿਤ ਰਹਿੰਦੇ ਨੇ ਔਰ ਹਰ ਸਾਲ ਬਹੁਤ ਵੱਡੇ ਪੱਧਰ ਤੇ ਇਹ ਮੇਲਾ ਕਰਵਾਉਂਦੇ ਨੇ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਆਰਟਿਸਟ, ਜਿਹੜੇ ਕਿ ਤੁਸੀਂ ਸੁਣਿਆ, ਸਾਰਿਆਂ ਨੇ ਦੱਸਿਆ ਹੀ ਆ, ਇਹ ਸ਼ਮੂਲੀਅਤ ਕਰਦੇ ਨੇ। ਸਾਰੇ ਲੋਕਾਂ ਨੂੰ, ਸਮਾਜ ਦੇ ਜਿੰਨੇ ਵੀ ਆਲਾ ਦੁਆਲਾ ਸਾਡਾ ਪੂਰੇ ਅੰਮ੍ਰਿਤਸਰ ਦਾ ਜਿਹੜਾ, ਉਹਨਾਂ ਨੂੰ ਸਾਡੇ ਵੱਲੋਂ ਦਿਲੋਂ ਇਹ ਰਿਕੁਐਸਟ ਹੈ ਕਿ ਇਸ ਮੇਲੇ 'ਚ ਹੁੰਮ ਹੁਮਾ ਕੇ ਪਹੁੰਚੋ ਔਰ ਸੇਵਾ ਕਰੋ, ਨਾਲੇ ਦਰਸ਼ਨ ਪਾਓ ਬਾਬਾ ਜੀ ਦੇ। ਹੋਰ ਕੋਈ?
ਵਾਲਮੀਕ ਸਮਾਜ ਕਾਫੀ ਵੱਡਾ ਹੈ, ਇਹਦੇ 'ਚ ਰਾਮ ਤੀਰਥ ਜਿਹੜਾ ਹੈਗਾ ਸੁਸਾਇਟੀ, ਉਹਦੇ ਵੱਲੋਂ ਕਿੰਨਾ ਸਪੋਰਟ ਕੀਤੀ ਜਾ ਰਹੀ ਹੈ?
ਇਹਦੇ 'ਚ ਜੀ ਇਹ ਇਕੱਲਾ ਵਾਲਮੀਕੀ ਸਮਾਜ ਨਹੀਂ ਹੈ, ਇਹ 'ਚ ਸਿੱਖ, ਹਿੰਦੂ, ਮੁਸਲਿਮ, ਸਰਬ ਧਰਮ ਸਾਰੇ ਇੱਥੇ ਕਰ ਰਹੇ ਨੇ। ਖਾਸ ਕਰਕੇ ਵਾਲਮੀਕੀ ਸਮਾਜ ਤੁਹਾਨੂੰ ਇਸ ਕਰਕੇ ਲੱਗਦਾ ਹੋਊਗਾ ਕਿ ਇਹ ਜਿਹੜੀਆਂ ਮੂਰਤਾਂ ਬੈਠੀਆਂ ਨੇ, ਇਹ ਸਮਾਜ ਨੂੰ ਰਿਪਰੈਜ਼ੈਂਟ ਕਰ
ਅੰਕੁਰ ਗੁਪਤਾ ਜੀ, ਕੁਲਦੀਪ ਸ਼ਰਮਾ ਜੀ,
ਨਹੀਂ, ਨਹੀਂ, ਇਹ ਲੱਗਦਾ ਰਿਪਰੈਜ਼ੈਂਟ ਕਰਦੀਆਂ ਨੇ।
ਉਹ ਨੰਨੀ ਸ਼ਰਮਾ ਜੀ, ਰਿਪਰੈਜ਼ੈਂਟ ਵਾਲਮੀਕ ਸਮਾਜ ਨੇ, ਸਾਰੇ ਸਮਾਜ।
ਹਾਂ, ਸਾਰੇ ਸਮਾਜ।
ਸਾਰੇ ਸਿੱਖ, ਈਸਾਈ, ਮੁਸਲਮਾਨ, ਅਸੀਂ ਸਾਰੇ ਭਾਈਚਾਰਾ ਵਾਂ। ਤੁਸੀਂ ਪਲੀਜ਼ ਇੱਕ ਬੇਨਤੀ ਕਰਦਾ ਕਿ ਸਾਡੀ ਮੂਰਤਾਂ ਨੂੰ ਵੇਖ ਕੇ ਸਮਾਜ ਨਾ ਕਹਿ ਦਿਆ ਕਰੋ। ਸਾਡਾ ਸਾਰਾ ਹੀ ਸਮਾਜ ਆ, ਸਾਡਾ ਸਾਰੇ ਲੋਕ ਨੇ, ਸਾਰੇ ਅਸੀਂ ਸਰ ਸਮਾਜ ਦੇ ਨਾਲ ਆ।
ਦੂਜੀ ਗੱਲ ਇਹ ਆ ਕਿ ਜੇਕਰ ਅਸੀਂ ਆਪਣੇ ਧਰਮ ਦੀ ਗੱਲ ਕਰੀਏ, ਫਿਰ ਆਪਾਂ ਇਹ ਉਰਸ ਮਨਾਈਏ ਨਾ। ਇਹ ਸਾਰੇ ਉਰਸ ਜਿਹੜਾ ਮਨਾਇਆ ਨਾ, ਸਾਂਝਾ ਧਰਮ ਆ, ਤੇ ਤਦ ਹੀ ਅਸੀਂ ਸਾਰੇ ਇਕੱਠੇ ਇਕਜੁੱਟ ਹੋ ਕੇ ਇਸ ਮੇਲੇ ਨੂੰ ਮਨਾਉਂਦੇ ਆ। ਔਰ ਇਹ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਤੁਸੀਂ ਦੇਖੋਗੇ ਵੀ ਉਸ ਦਿਨ। ਔਰ ਹਰ ਇੱਕ ਰਾਜਨੀਤਿਕ ਪਾਰਟੀ, ਜਿਹ 'ਚ ਅਕਾਲੀ, ਭਾਜਪਾ, ਕਾਂਗਰਸ, ਆਮ ਆਦਮੀ, BJP, ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ, ਉੱਥੇ ਤੁਹਾਨੂੰ ਸਾਰਿਆਂ ਦੇ ਲੀਡਰ ਸਾਹਿਬਾਨ ਵੀ ਮਿਲਣਗੇ ਔਰ ਉੱਥੇ ਆਪਣੀ ਸ਼ਮੂਲੀਅਤ ਵੀ ਕਰਨਗੇ ਉਹ ਸਾਰੇ। ਤੇ ਜਿਹੜੀ ਪਰਿਆਵਰਨ ਦੀ ਗੱਲ ਕੀਤੀ ਗਈ ਆ, ਉਹਦੇ 'ਚ ਮੈਂ ਵਧਾਈ ਦਊਂਗਾ ਕਿ ਇਹ ਨਵਾਂ ਉਪਰਾਲਾ ਜਿਹੜਾ ਸਮਾਜ ਸੇਵਕ ਕਮਲ ਬੋਰੀ ਜੀ ਕਰ ਰਹੇ ਨੇ।
ਬਲੱਡ ਬੈਂਕ ਦਾ ਵੀ।
ਹਾਂ, ਬਲੱਡ ਬੈਂਕ ਦਾ ਵੀ, ਬਲੱਡ ਡੋਨੇਟ ਕਰਨਗੇ ਕਾਫੀ ਤੋਂ ਜ਼ਿਆਦਾ ਯੂਨਿਟ ਜਿੰਨੇ ਵੀ ਹੋ ਸਕਣਗੇ ਵੱਧ ਤੋਂ ਵੱਧ। ਇਹ ਜਿਹੜੀ ਸੁਸਾਇਟੀ ਆ, ਸਭ ਤੋਂ ਪਹਿਲੇ ਇਸ ਸੁਸਾਇਟੀ ਨੂੰ ਵੀ ਵਧਾਈਆਂ ਕਿ ਨਵੇਂ ਜਿਹੜੇ ਉਪਰਾਲੇ ਲੈ ਕੇ ਆ ਰਹੇ ਨੇ, ਇਹਨਾਂ ਤੋਂ ਲੋਕਾਂ ਨੂੰ ਵੀ ਪ੍ਰੇਰਨਾ ਮਿਲੂਗੀ ਔਰ ਲੋਕ ਵੀ ਉਤਸ਼ਾਹਿਤ ਹੋ ਕੇ, ਜਿਸ ਤਰ੍ਹਾਂ ਕਿ ਕਮਲ ਕੁਮਾਰ ਬੋਰੀ ਜੀ ਸਿਆਲਾਂ 'ਚ ਕੰਮ ਕਰਦੇ ਨੇ ਕੰਬਲ ਵੰਡਣ ਦਾ, ਗਰਮੀਆਂ 'ਚ ਕੰਮ ਕਰਦੇ ਨੇ, ਜਿਸ ਤਰ੍ਹਾਂ ਛਬੀਲਾਂ ਹੋ ਗਿਆ, ਠੰਡੀਆਂ ਮਸ਼ੀਨਾਂ ਕਿਤੇ ਆਪਾਂ ਭੇਂਟ ਕਰਨੀਆਂ, ਜਾਂ ਇਹਨਾਂ ਦੇ ਬਹੁਤ ਵੱਡੇ ਕੰਮ ਨੇ। ਬਹੁਤ ਇਹ ਚੰਗੇ ਕੰਮਾਂ ਨੂੰ ਵੀ ਮੀਡੀਆ ਨੂੰ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਵੀ ਹਾਈਲਾਈਟ ਕਰੀਏ ਕਿ ਕਮਲ ਕੁਮਾਰ ਬੋਰੀ ਦੀ ਇੱਕ ਛਵੀ ਜਿਹੜੀ ਆ, ਉਹ ਵਾਕਈ ਸਮਾਜ ਸੇਵਕਾਂ ਵਾਲੀ ਆ ਔਰ ਹੈਗੀ ਵੀ ਆ।
ਠੀਕ ਹੈ। ਧੰਨਵਾਦ। ਅੰਕੁਰ ਗੁਪਤਾ ਜੀ ਤੇ ਭਲਵਾਨ ਜੀ ਨੂੰ।